ਅੱਛਾ, ਜਿਹੜਾ ਜਿਹੜਾ ਪਹਿਲਾਂ ਕਹਿੰਦੇ ਸੀ ਕਿ ਜ਼ਿਆਦਾ ਬੱਚੇ ਰਹਿੰਦੇ, ਜਿਹੜਾ ਕਹਿੰਦੇ ਸੀ ਝਾੜ ਦਾ,
ਉਹ ਘਬਰਾਉਂਦੇ ਦੇ ਸਾਹਮਣੇ ਕਹਿੰਦੇ ਨੇ ਜਿੱਥੇ ਬਣੇ
ਜਿੱਥੇ ਨਸ਼ੇ ਟੀਕੇ ਲਾਉਂਦੇ ਦਿਖਾਓ, ਚਲੋ ਅੱਗੇ ਚਲੋ।
ਨਹਿਰ ਦੇ ਉੱਤੇ। ਹਾਂ ਜੀ।
ਮਾਨਯੋਗ ਐਸਐਸਪੀ ਪਟਿਆਲਾ ਸਰਦਾਰ ਨਾਨਕ ਸਿੰਘ ਜੀ, ਮਾਨਯੋਗ ਡੀਡੀਪੀਓ ਸਾਹਿਬ ਸਰਦਾਰ ਸੁਖਵਿੰਦਰ ਸਿੰਘ ਜੀ ਪਟਿਆਲਾ, ਮਾਨਯੋਗ ਬੀਡੀਪੀਓ ਸਾਹਿਬ ਸੋਹੀ ਜੀ, ਮਾਨਯੋਗ ਡੀਐਸਪੀ ਸਾਹਿਬ ਨਾਭਾ, ਡੀਐਸਪੀ ਨਾਭਾ ਜੀ ਅਤੇ ਬਹੁਤ ਹੀ ਪਿਆਰੇ ਪੰਜ ਸਾਰਿਆਂ ਵੱਲੋਂ ਸਾਰਿਆਂ ਨੂੰ ਗੁਰਫਤਿਹ ਬੁਲਾਉਣਾ, ਜਿਨ੍ਹਾਂ ਨੇ ਪੰਜਾਬ ਇੱਕ ਮੁਹਿੰਮ ਚਲਾਈ ਜਾ ਰਹੀ ਹੈ, ਜਿਹਦੀ ਸ਼ੁਰੂਆਤ ਅੱਜ ਆਪਾਂ ਪਿੰਡ ਰੋਟੀ ਬਸਤਾ ਤੋਂ।
ਨੌ ਸੌ ਸਤੱਤਰ ਇਕਾਨਵੇਂ ਸਿਫਰ ਸਿਫਰ ਦੋ ਸੌ, ਇਹ ਨੰਬਰ ਤੁਹਾਨੂੰ ਵੈਸੇ ਵੀ ਸ਼ੇਅਰ ਕਰ ਦਿੰਦੇ ਆ ਜੀ ਆਪਾਂ WhatsApp ਤੇ, ਜਿੰਨੇ ਸਾਡੇ ਗਰੁੱਪ ਹੈਗੇ ਆ ਪਟਿਆਲਾ ਦਿਹਾਤੀ ਦੇ ਬਣੇ ਹੋਏ, ਸਾਰਿਆਂ ਦੇ ਵਿੱਚ ਸ਼ੇਅਰ ਕਰ ਦਿੰਦੇ ਆ। ਇਹ ਪੁਲਿਸ ਦਾ ਹੈਲਪਲਾਈਨ ਨੰਬਰ ਹੈ, ਤੁਸੀਂ ਇੱਕ ਵਾਰੀ ਕਾਲ ਕਰਨਾ ਇਹਦੇ ਤੇ, ਇਹਦੀ ਜਾਂਚ ਹੋਊਗੀ। ਏਦਾਂ ਨਹੀਂ ਵੀ ਕਿਸੇ ਨੇ ਚੋਰ ਚੋਰ ਹੋਏ, ਸਾਰਾ ਪਿੰਡ ਉੱਧਰ ਨੂੰ ਭੱਜ ਜਾਂਦਾ। ਠੀਕ ਹੈ ਜੀ। ਹੋ ਸਕਦਾ ਕੋਈ ਨਸ਼ੇ ਦਾ ਵਪਾਰ ਕਰਨ ਵਾਲੇ ਰੌਲਾ ਉੱਥੇ ਸ਼ਿਕਾਇਤਾਂ ਉਹ ਵੀ ਕਰਨਗੇ ਜੀ, ਲੇਕਿਨ ਜਿਹੜਾ ਆਮ ਬੰਦਾ, ਕੋਈ ਪਿੰਡ ਦਾ ਮੋਹਤਬਰ ਸੱਜਣ, ਕੋਈ ਸਰਪੰਚ ਜਾਂ ਮੈਂਬਰ ਪੰਚਾਇਤ ਉੱਥੇ ਫੋਨ ਕਰੇਗਾ, ਉਹਦੇ ਤੇ ਤੁਰੰਤ ਕਾਰਵਾਈ ਹੋਏਗੀ। ਔਰ ਜਿਹੜੇ ਨਸ਼ਾ ਵੇਚਣ ਵਾਲੇ ਆ, ਛੱਡਣ ਆਏ ਹੋਏ ਆ, ਅਮਲੋਹ ਗਿਆ, ਸੰਗਰੂਰ ਗਿਆ, ਬਨੂੜ ਗਿਆ, ਮੋਹਾਲੀ 'ਚ ਗਿਆ। ਮੈਂ ਕਿਹਾ ਨਸ਼ਾ ਕਿੱਥੋਂ ਮਿਲਦਾ ਜੀ? ਉਹ ਕਹਿੰਦੇ ਜੀ ਰੋਟੀ ਪੁਲ। ਮੇਰਾ ਸਿਰ ਨਾ ਸ਼ਰਮ ਨਾਲ ਨੀਵਾਂ ਹੋ ਜਾਂਦਾ ਜੀ ਮੰਨੋ ਤਾਂ। ਤੇ ਮੈਂ ਐਸਐਸਪੀ ਸਾਹਿਬ ਨੂੰ ਕਿਹਾ ਵੀ ਪਹਿਲਾਂ ਆਪਾਂ ਰੋਟੀ ਪੁਲ ਤੋਂ ਸ਼ੁਰੂਆਤ ਕਰਨੀ ਹੈ ਇਹਦੀ। ਇਹ ਸੈਂਟਰ ਬਣਿਆ ਹੋਇਆ ਹੈਗਾ ਕਿ ਨਹੀਂ ਹੈਗਾ ਜੀ?
ਦੇ ਆਪਣੀਆਂ ਜਾਨਾਂ ਵਾਰੀਆਂ ਹਨ, ਥਾਂ ਥਾਂ ਤੇ ਜੇਲ੍ਹਾਂ ਦੇ ਵਿੱਚ ਜਾ ਕੇ ਜੇਲ੍ਹਾਂ ਕੱਟੀਆਂ, ਉਹਨਾਂ ਨੂੰ ਸਰਕਾਰਾਂ ਵੱਲੋਂ ਬਹੁਤ ਸਤਿਕਾਰ ਮਿਲਿਆ ਹੈ। ਹੁਣ ਤੱਕ ਉਹਨਾਂ ਦੇ ਪਰਿਵਾਰ ਨੂੰ ਸਤਿਕਾਰ ਮਿਲਦਾ ਆ ਰਿਹਾ ਹੈ। ਜਿਹੜਾ ਵੀ ਸਰਕਾਰਾਂ ਕੰਮ ਕਰਦੇ ਉਹਨਾਂ ਨੂੰ ਮਾਣ ਸਤਿਕਾਰ ਮਿਲਦਾ ਹੀ ਹੈ। ਇਸ ਕਰਕੇ ਜਿਸ ਤਰ੍ਹਾਂ ਸਰਦਾਰ ਅਜੀਤ ਸਿੰਘ ਦੇ ਪਰਿਵਾਰ ਨੂੰ ਹੁਣ ਤੱਕ ਮਾਣ ਸਤਿਕਾਰ ਮਿਲਦਾ ਆ ਰਿਹਾ ਹੈ, ਇਸ ਤਰ੍ਹਾਂ ਹੀ ਜੋ ਸਰਕਾਰ ਨਸ਼ਿਆਂ ਦੇ ਵਿਰੁੱਧ ਕੰਮ ਕਰੇਗੀ, ਉਹਨਾਂ ਨੂੰ ਵੀ ਪ- ਪੰਜਾਬ ਦੇ ਲੋਕਾਂ ਵੱਲੋਂ ਸਤਿਕਾਰ ਮਿਲੂਗਾ ਅਤੇ ਮਿਲਦਾ ਰਹੇਗਾ। ਇਸ ਦੀ ਜੋ ਯੁੱਧ ਦੇ ਵਿਰੁੱਧ ਅੱਜ ਆਪਾਂ ਨਸ਼ਿਆਂ ਦੇ ਵਿਰੁੱਧ ਸ਼ੁਰੂ ਕਰਨ ਜਾ ਰਹੇ ਹਾਂ, ਉਸ ਦੇ ਵਿੱਚ ਸਰਦਾਰ ਬਲਬੀਰ ਸਿੰਘ ਜੀ ਵਿਸ਼ੇਸ਼ ਤੌਰ ਤੇ ਕੈਬਨਿਟ ਮੰਤਰੀ ਸਾਹਿਬ ਪਹੁੰਚੇ।
ਕਿੱਦਾਂ ਕਰਨਾ ਚਾਹੁੰਦੇ ਹੋ ਕਿ ਤੁਹਾਡੀ ਕੁਆਲੀਫਿਕੇਸ਼ਨ ਦੇ ਮੁਤਾਬਿਕ ਜਾਂ ਤੁਹਾਡੇ ਇੰਟਰਸਟ ਦੇ ਮੁਤਾਬਿਕ ਜਿਹੜਾ ਬੱਚਾ ਹੈਗਾ, ਉਹ ਹੁਣ ਜਿੱਦਾਂ ਆਰਸੈਟੀ ਦੇ ਲੋਨ ਮਿਲਦਾ ਹੈਗਾ ਜਾਂ ਬਾਕੀ ਕੋਰਸਸ ਹੋ ਗਏ, ਭਾਵੇਂ ਕੁਕਿੰਗ ਕੋਰਸ ਹੋ ਗਿਆ, ਇਲੈਕਟ੍ਰੀਸ਼ੀਅਨ ਕੋਰਸ ਹੋ ਗਿਆ, ਡਰਾਈਵਿੰਗ ਕੋਰਸ ਵਾਸਤੇ ਜੇਕਰ ਕੋਈ ਤੋਂ ਬਾਹਰ ਨਿਕਲ ਕੇ ਹਰ ਕੋਈ ਜੇ ਰੋਜ਼ਗਾਰ ਕਰਦਾ ਹੈ, ਉਹਨੂੰ ਇੱਕ ਤਾਂ ਆਪਣੀ ਇੰਪੋਰਟੈਂਸ ਸਮਝ ਆਉਂਦੀ ਹੈ, ਥੋੜਾ ਬਿਜ਼ੀ ਰਹਿੰਦਾ ਹੈਗਾ, ਸੁਸਾਇਟੀ 'ਚ ਵਾਪਸ ਰਲਣਾ ਮਿਲਣਾ ਸ਼ੁਰੂ ਕਰਦਾ ਹੈਗਾ। ਪਰ ਜੇਕਰ ਕਿਸੇ ਨੂੰ ਲੋਕਾਂ ਦੀ ਕਿੱਦਾਂ ਹੈਂਡ ਹੋਲਡਿੰਗ ਕਰਕੇ ਆਪਾਂ ਉਹਨਾਂ ਨੂੰ ਬਾਹਰ ਵੀ ਕੱਢਣਾ ਹੈਗਾ ਤੇ ਅੱਗੇ ਉਹਨਾਂ ਨੂੰ ਜਿੱਥੇ।
ਵਿੱਚ ਨਾ ਜਿਹੜੀ ਯੁੱਧ ਨਸ਼ੇ ਵਿਰੁੱਧ ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਸ਼ੁਰੂ ਕੀਤੀ ਹੈ, ਜਿਹਦੀ ਸ਼ੁਰੂਆਤ ਕੀਤੀ ਹੈ ਜੀ ਚੰਡੀਗੜ੍ਹ ਤੋਂ, ਔਰ ਸਾਡੇ ਮਾਨਯੋਗ ਜਿਹੜੇ ਨੈਸ਼ਨਲ ਕਨਵੀਨਰ ਹੈ ਉਹਨਾਂ ਨੇ ਵਾਅਦਾ ਕੀਤਾ ਸੀ ਪੰਜਾਬ ਦੇ ਲੋਕਾਂ ਦੇ ਨਾਲ, ਔਰ ਤਹੱਈਆ ਕਰਕੇ ਅਸੀਂ ਇਹ ਵਾਅਦਾ ਪੂਰਾ ਕਰਨ ਜਾ ਰਹੇ ਹਾਂ ਜੀ ਅਗਲੇ ਤਿੰਨ ਚਾਰ ਮਹੀਨੇ ਦੇ ਵਿੱਚ।
ਥੋੜਾ ਨੀਚੇ।
ਔਰ ਇੱਕ ਬੜਾ ਕਲੀਅਰ ਮੈਸੇਜ ਦਿੱਤਾ ਜੀ ਕਿ ਜਿਹੜੇ ਅਫਸਰ ਸਾਹਿਬਾਨ ਹੈ ਉਹਨਾਂ ਨੂੰ ਸਾਰਿਆਂ ਨੂੰ ਵੀ ਪਰਫੋਰਮ ਕਰੋ ਔਰ ਪੈਰਿਸ਼, ਔਰ ਜਿਹੜੇ ਨਸ਼ਾ ਤਸਕਰ ਹੈ ਉਹਨਾਂ ਨੂੰ ਜਾਂ ਤਾਂ ਪੰਜਾਬ ਛੱਡ ਦਿਓ ਤੇ ਨਹੀਂ ਜਿਹੜਾ ਇਹ ਕੰਮ ਛੱਡ ਦਿਓ, ਧੰਦਾ ਇਹ ਨਹੀਂ ਚੱਲੇਗਾ। ਨਸ਼ਾ ਜਿਹੜੇ ਨਸ਼ੇ ਦੇ ਵਪਾਰੀ ਆ ਔਰ ਜਿਹੜੇ ਨਸ਼ਾ ਕਰਨ ਵਾਲੇ ਆ ਉਹਨਾਂ ਵਾਸਤੇ ਸਾਡੀ ਪੂਰੀ ਹਮਦਰਦੀ ਆ। ਉਹ ਮਰੀਜ਼ ਆ, ਉਹਨਾਂ ਦਾ ਅਸੀਂ ਇਲਾਜ ਕਰਾਂਗੇ। ਇਲਾਜ ਕਰਨ ਤੋਂ ਬਾਅਦ ਉਹਨਾਂ ਨੂੰ ਕੋਈ ਨਾ ਕੋਈ ਕੰਮ ਸਿਖਾਵਾਂਗੇ ਔਰ ਕੰਮ 'ਤੇ ਲਾਵਾਂਗੇ। ਉਹਦੇ ਵਾਸਤੇ ਉਹਨਾਂ ਨੂੰ ਗ੍ਰਾਂਟਾਂ ਵੀ ਦਿਆਂਗੇ, ਪੈਸੇ ਮਤਲਬ ਜਿਹੜੀ ਉਹਨਾਂ ਦੀ ਡਿਫਰੈਂਟ ਕਾਈਂਡ ਦੀ ਜਿਹੜੀਆਂ ਸਕੀਮਾਂ ਹੈਗੀਆਂ ਉਹਨਾਂ ਸਕੀਮਾਂ ਦੇ ਵਿੱਚ ਉਹਨਾਂ ਨੂੰ ਕੋਈ ਨਾ ਕੋਈ ਕੰਮ ਧੰਦਾ ਸ਼ੁਰੂ ਵੀ ਕਰਾਵਾਂਗੇ। ਉਹਨਾਂ ਨੂੰ ਜਿਹੜੀ ਜਿਹੜੀ ਸਾਡੀ ਜਵਾਨੀ ਆ ਜਿਹੜੀ ਨਸ਼ਿਆਂ ਦੇ ਰਾਹ ਪੈ ਗਈ ਆ ਉਹਨੂੰ ਮੋੜ ਕੇ ਲਿਆ ਕੇ ਉਹਨਾਂ ਨੂੰ ਸਿੱਧੇ ਰਸਤੇ ਪਾ ਕੇ ਉਹਨਾਂ ਨੂੰ ਤਰੱਕੀ ਵਾਲੇ ਰਸਤੇ 'ਤੇ ਪਾਉਣਾ, ਔਰ ਜਿਹੜੇ ਨਸ਼ਾ ਤਸਕਰ ਆ ਉਹਨਾਂ ਨੂੰ ਪੰਜਾਬ ਚੋਂ ਭਜਾਉਣਾ ਜੀ। ਮਤਲਬ ਉਹ ਆਪ ਹੀ ਮਤਲਬ ਸਟੇਟਮੈਂਟ ਦੇ ਕੇ ਫਸ ਗਏ, ਉਹਨਾਂ ਦੇ ਸਾਰੇ ਪੋਜ਼ੀਟਿਵ ਆਣਗੇ, ਸਾਡੇ 'ਚ ਕੋਈ ਬੰਦਾ ਨਸ਼ਾ ਤਸਕਰ ਨਹੀਂ, ਸਾਨੂੰ ਕੋਈ ਸ਼ੱਕ ਨਹੀਂ ਹੈ ਜੀ, ਕੋਈ ਗੱਲ ਨਹੀਂ
ਮੰਥਲੀ ਵੀ
ਜੇ ਜੇ ਕਹਿੰਦੇ ਹੋ
ਕੋਈ।
ਮੋਨੀਟਰਿੰਗ ਕਰ ਰਹੇ ਜਿਹੜੇ ਅਸੀਂ।
ਤਾਂ ਤਿਆਰ ਹੋ ਤੁਸੀਂ ਵੀ ਤਿਆਰ ਹੋ ਜੀ?
ਅਸੀਂ ਬਿਲਕੁਲ ਤਿਆਰ ਹਾਂ ਜੀ। ਉਹ ਪਹਿਲਾਂ ਜਿਹੜੇ ਜਿਹੜੇ ਮਤਲਬ ਜਿਹੜਾ ਇਹ ਜਿਹੜੀ ਇਹ ਵਾਲੀਆਂ ਗੱਲਾਂ ਹੁੰਦੀਆਂ ਨਾ ਜੀ, ਇਹ ਹੁੰਦਾ ਕਿ ਜਿਹੜਾ ਮੇਨ ਇਸ਼ੂ ਆ ਉਹਨੂੰ ਸਾਈਡ ਟਰੈਕ ਕਰਨ ਵਾਸਤੇ। ਕੀ ਕੁਲਦੀਪ ਜੀਰਾ ਇਹ ਕਹਿਣਾ ਚਾਹੁੰਦੇ ਆ ਵੀ ਜਿਹੜੇ ਨਸ਼ਾ ਤਸਕਰ ਆ ਉਹਨਾਂ ਦੇ ਉਹਨਾਂ ਨੂੰ ਉਹਨਾਂ ਨੂੰ ਨਹੀਂ ਇੱਥੋਂ ਭਜਾਉਣਾ ਚਾਹੀਦਾ, ਉਹਨਾਂ ਨੂੰ ਨਹੀਂ ਮਤਲਬ ਜੇਲ੍ਹਾਂ 'ਚ ਸੁੱਟਣਾ ਚਾਹੀਦਾ? ਕੀ ਉਹ ਕਹਿਣਾ ਚਾਹੁੰਦੇ ਆ ਕਿ ਜਿਹੜੇ ਨਸ਼ਾ ਕਰਦੇ ਆ ਉਹਨਾਂ ਨੌਜਵਾਨਾਂ ਨੂੰ ਨਸ਼ੇ 'ਚੋਂ ਨਹੀਂ ਕੱਢਣਾ ਚਾਹੀਦਾ? ਉਹ ਕਹਿਣਾ ਕੀ ਚਾਹੁੰਦੇ ਆ? ਉਹਨਾਂ ਨੂੰ ਉਹਨਾਂ ਨੂੰ ਕੋਈ ਪਤਾ ਹੈ ਜੀ ਕੀ ਬੋਲ ਰਹੇ ਆ ਉਹ? ਉਹਨਾਂ ਨੂੰ ਪੁੱਛੋ ਵੀ ਜਿਹੜਾ ਤੁਸੀਂ ਨਹੀਂ ਚਾਹੁੰਦੇ ਕਿ ਪੰਜਾਬ ਨਸ਼ਾ ਮੁਕਤ ਹੋਵੇ। ਇਹ ਮਤਲਬ ਕੋਈ ਮਤਲਬ ਰਾਜਨੀਤੀ ਦੀ ਗੱਲ ਨਹੀਂ ਹੈ, ਇਹ ਆਉਣ ਵਾਲੀ ਪੀੜ੍ਹੀ ਦਾ ਮਸਲਾ ਹੈ, ਉਹਨਾਂ ਨੂੰ ਸਮਝਾਓ। ਇਹ ਕੈਪਟਨ ਅਮਰਿੰਦਰ ਸਿੰਘ ਨੇ ਕਿਹਾ ਕਿ ਨਹੀਂ ਕਿਹਾ ਕਿ ਮੈਂ ਸੋਨੀਆ ਗਾਂਧੀ ਨੂੰ ਫਾਈਲਾਂ ਭੇਜੀਆਂ? ਇਹ ਕਿਹੜੇ ਮੂੰਹ ਨਾਲ ਗੱਲਾਂ ਕਰਦੇ ਆ ਜੀ? ਇਹ ਕਿਹੜੇ ਮੂੰਹ ਨਾਲ ਗੱਲਾਂ ਕਰਦੇ ਆ ਅਕਾਲੀ, ਕਾਂਗਰਸ ਔਰ ਬੀਜੇਪੀ ਵਾਲੇ? ਇਹ ਤਾਂ ਬਿਮਾਰੀ ਦੀ ਜੜ੍ਹ ਆ ਜੀ, ਇਹਨਾਂ ਨੇ ਤਾਂ ਨਸ਼ੇ ਦੀ ਜੜ੍ਹ ਲਾਈ, ਅਸੀਂ ਜੜ੍ਹ ਪੁੱਟਾਂਗੇ ਉਹ ਜੀ।
ਪੀਲੇ ਪੰਜੇ ਲੈ ਕੇ ਹਾਈ ਕੋਰਟ 'ਚ ਜਿਹੜੀ ਪਾਈ ਗਈ ਪਟੀਸ਼ਨ ਚਾਰ ਤੇ।
ਕੋਈ ਨਹੀਂ, ਇਹ ਸਾਰਾ ਕੁਝ ਹੋਊਗਾ ਜੀ, ਜਿਹੜੇ ਲੀਗਲ ਆ ਸਾਰਾ ਲੀਗਲ ਪ੍ਰੋਸੀਜਰ ਫੋਲੋ ਕਰਾਂਗੇ, ਜੋ ਮਾਨਯੋਗ ਅਦਾਲਤ ਕਹੇਗੀ ਉਹਦਾ ਸਨਮਾਨ ਕਰਾਂਗੇ, ਬਟ ਪੰਜਾਬ ਦੇ ਵਿੱਚੋਂ ਨਸ਼ੇ ਦੀ ਬਿਮਾਰੀ ਨੂੰ ਜੜ੍ਹ ਤੋਂ ਪੁੱਟਾਂਗੇ, ਇਹ ਪੱਕਾ ਤਹੱਈਆ ਜੀ।
ਕੋਲੇ ਕੀ ਨਸ਼ਾ ਕਰ।
ਤੁਸੀਂ ਦੇਖੋ ਇਹ ਕਿੱਡੀ ਵੱਡੀ ਗੱਲ ਆ ਜੀ, ਲੋਕ ਸਾਡੇ ਤੇ ਵਿਸ਼ਵਾਸ ਕਰ ਰਹੇ ਆ, ਲੋਕ ਪੁਲਿਸ ਤੇ ਵਿਸ਼ਵਾਸ ਕਰਨ ਲੱਗੇ ਆ, ਪਹਿਲੀ ਵਾਰੀ ਹੋ ਰਿਹਾ ਇਹ। ਉਹਨੇ ਆਪਣੇ ਪੁੱਤ ਨੂੰ ਕਿਹਾ ਨਸ਼ਾ ਕਰਦਾ, ਜਿਹੜਾ ਨਸ਼ਾ ਕਰਦਾ ਸਾਨੂੰ ਉਹਦੇ ਪੁੱਤ ਨਾਲ ਹਮਦਰਦੀ ਆ, ਉਸ ਬਜ਼ੁਰਗ ਦੇ ਨਾਲ ਹਮਦਰਦੀ ਆ, ਅਸੀਂ ਉਹਦਾ ਇਲਾਜ ਕਰਾਂਗੇ। ਬਟ ਜੇ ਉਹ ਨਸ਼ਾ ਤਸਕਰੀ ਕਰੂਗਾ ਫਿਰ ਕੋਈ ਹਮਦਰਦੀ ਨਹੀਂ ਉਹਦੇ ਨਾਲ। ਜਦੋਂ ਪਿਓ ਨੂੰ ਹਮਦਰਦੀ ਨਹੀਂ ਹੈ, ਤੁਸੀਂ ਦੇਖੋ।
ਡਿਸਕਸ ਕੀਤਾ ਸੀ ਕਿ ਆਪਾਂ ਪਿੰਡ ਦੀ ਸਪੋਰਟ ਲੈਣੀ ਬਹੁਤ ਜ਼ਰੂਰੀ ਹੈ, ਲੋਕਾਂ ਦੀ ਸਪੋਰਟ ਲੈਣੀ ਬਹੁਤ ਜ਼ਰੂਰੀ ਹੈ। ਜਿਵੇਂ ਡੀਸੀ ਸਾਹਿਬ ਨੇ ਵੀ ਦੱਸਿਆ ਕਿ ਜਦੋਂ ਤੱਕ ਕੋਈ ਅਸੀਂ ਵੱਡਾ ਯੁੱਧ ਲੜਨਾ ਹੁੰਦਾ, ਉਹਦੇ 'ਚ ਪਬਲਿਕ ਦੀ ਸਪੋਰਟ ਨਾ ਹੋਵੇ ਤੇ ਉਹ ਯੁੱਧ ਨਹੀਂ ਜਿੱਤਿਆ ਜਾ ਸਕਦਾ। ਅਸੀਂ ਸਾਰਿਆਂ ਨੇ ਅੱਤਵਾਦ ਦਾ ਟਾਈਮ ਵੀ ਵੇਖਿਆ ਹੈ, ਅੱਤਵਾਦ ਦਾ ਕਾਲਾ ਦੌਰ ਵੀ ਵੇਖਿਆ ਹੈ। ਉਹਦੇ 'ਚ ਵੀ ਜਦੋਂ ਪਬਲਿਕ ਦੀ ਸਪੋਰਟ ਹੋਈ ਸੀ ਤੇ ਪੁਲਿਸ ਉਸ ਤੇ ਨੱਥ ਪਾਉਣ 'ਚ ਕਾਮਯਾਬ ਹੋਈ, ਉਸ ਤੇ ਜਿੱਤ ਪਾਉਣ 'ਚ ਕਾਮਯਾਬ ਹੋਈ ਸੀ। ਸੋ ਇਹ ਵੀ ਵਿੱਚ ਵੀ ਜਦੋਂ ਸਾਨੂੰ ਪਬਲਿਕ ਦੀ ਸਪੋਰਟ ਮਿਲਣੀ ਸ਼ੁਰੂ ਹੋ ਜੂਗੀ, ਨਾਲ ਦੀ ਨਾਲ ਮੈਂ ਬਹੁਤ ਆਸ਼ਵਸਤ ਹਾਂ ਇਸ ਚੀਜ਼ ਨੂੰ ਲੈ ਕੇ ਕਿ ਅਸੀਂ ਇਸ ਜੰਗ ਵਿੱਚ ਜ਼ਰੂਰ ਜਿੱਤਾਂਗੇ।
ਹਾਂ, ਦੇਖੋ ਜੀ, ਇਹਦੇ 'ਚ ਬਿਲਕੁਲ ਕਲੀਅਰ ਡਾਇਰੈਕਸ਼ਨਸ ਹੈਗੇ ਸਰਕਾਰ ਵੱਲੋਂ ਤੇ ਸਾਰੇ ਜਿੰਨੀ ਵੀ ਗਰਾਊਂਡ ਮਸ਼ੀਨਰੀ ਹੈਗੀ, ਉਹ ਔਨ ਫੁੱਟ ਹੈਗੀ ਕਿ ਬਿਲਕੁਲ ਦੋਨੇ ਪਾਸੇ ਹੀ, ਜਿੱਥੇ ਐਨਫੋਰਸਮੈਂਟ ਦੀ ਗੱਲ ਕਰਦੇ ਹਾਂ ਆਪਾਂ ਕਿ ਐਨਫੋਰਸਮੈਂਟ ਵੀ ਪੂਰੀ ਹੋਊਗੀ, ਕਿ ਜਿੱਥੇ ਵੀ ਕੁਛ ਸ਼ਿਕਾਇਤ ਮਿਲਦੀ ਹੈ ਕਿਸੇ ਤਰੀਕੇ ਦੀ ਤਾਂ ਤੁਰੰਤ ਕਾਰਵਾਈ ਕੀਤੀ ਜਾਊਗੀ, ਤੇ ਨਾਲ ਹੀ ਨਾਲ ਜਿੱਦਾਂ ਜਿਹਦਾ ਉਹਦਾ ਦੂਜਾ ਐਸਪੈਕਟ ਹੈ ਅਵੇਅਰਨੈਸ, ਤੇ ਜਿਹੜੇ ਸਾਡੇ ਬੱਚੇ ਜਾਂ ਕੋਈ ਵੀ ਸੁਸਾਇਟੀ ਦਾ ਮੈਂਬਰ ਹੈਗਾ ਜੋ ਇਸ ਇਸ ਕੁਪ੍ਰਥਾ 'ਚ ਆ ਗਿਆ ਹੈਗਾ, ਤਾਂ ਉਹਦਾ ਹੈਂਡ ਹੋਲਡਿੰਗ ਦੀ ਬਹੁਤ ਲੋੜ ਹੈ ਕਿ ਕੰਪੈਸ਼ਨ, ਉਹਨੂੰ ਸੁਵਿਧਾਵਾਂ ਦਿੱਤੀ ਜਾਣ ਕਿ ਜੇ ਸਾਡੇ ਡੀ ਐਡਿਕਸ਼ਨ ਸੈਂਟਰ, ਓਟ ਕਲੀਨਿਕ, ਉੱਥੇ ਮੈਡੀਸਿਨਸ ਹੋ, ਰੀਹੈਬ ਸੈਂਟਰਸ, ਕਿ ਉੱਥੇ ਉਹਨਾਂ ਨੂੰ ਅਸੀਂ ਸਾਰੀ ਇੱਕ ਕੰਡੂਸਿਵ ਐਟਮੋਸਫੀਅਰ ਦਈਏ ਕਿ ਜੀ ਉਹ ਇਸ ਨੂੰ ਛੱਡਣ ਵੀ ਤੇ ਨਾਲ ਹੀ ਨਾਲ ਸਾਡੇ ਨਾਲ ਜੁੜਨ ਕਿ ਕਾਫੀ ਹੋਰ ਆਪਾਂ ਅਵੇਅਰਨੈਸ ਕਰ ਸਕੀਏ।
ਪੰਚਾਇਤਾਂ ਨਾਲ ਅੱਜ ਮੀਟਿੰਗ ਰੱਖੀ ਗਈ ਹੈ ਕਾਫੀ।
ਕਿੰਨੇ ਕਿੰਨੀਆਂ ਪੰਚਾਇਤਾਂ ਨੇ ਜੀ, ਕਿੰਨੇ?
ਇੱਥੇ ਸਾਡੀ ਕੋਸ਼ਿਸ਼ ਹੈਗੀ ਕਿ ਅਸੀਂ ਪੰਜਾਹ ਪੰਜਾਹ ਦੇ ਬਲੋਕ ਵਿੱਚ ਕਰ ਰਹੇ ਹਾਂ ਤਾਂ ਕਿ ਇੱਕ ਪਾਸੇ ਜ਼ਿਆਦਾ ਰਸ਼ ਵੀ ਨਾ ਹੋਣ, ਦੂਜੇ ਪਾਸੇ ਸਾਡੀ ਇੱਕ ਨੈਟਵਰਕਿੰਗ ਵੀ ਬਣਨ ਕਿ ਜਿਹੜੇ ਸਾਡੀ ਪੰਚਾਇਤਾਂ ਆ, ਜਿਹੜੇ ਜਿੰਨੇ ਵੀ ਮੋਹਤਬਾਰ ਬੰਦੇ ਹੈਗੇ, ਭਾਵੇਂ ਉਹ ਨੰਬਰਦਾਰ ਹੋ ਗਏ, ਚੌਕੀਦਾਰ ਹੋ ਗਏ, ਜਿੰਨੇ ਵੀ ਸਰਕਾਰੀ ਮਸ਼ੀਨਰੀ ਔਨ ਗਰਾਊਂਡ, ਉਹਨਾਂ ਨੂੰ ਇਨਵੋਲਵ ਕਰਕੇ ਉਹਨਾਂ ਦੀ ਮਦਦ ਨਾਲ ਇੱਕ ਅਵੇਅਰਨੈਸ ਤਾਂ ਆਲਰੇਡੀ ਹੈਗੀ, ਪਰ ਕਿਤੇ ਨਾ ਕਿਤੇ ਕਈ ਵਾਰੀ ਜਿਹੜੇ ਪਰਿਵਾਰ ਹੈਗੇ ਜਾਂ ਬੰਦੇ ਹੈ ਜੋ ਨਸ਼ਿਆਂ 'ਚ ਹੈਗੇ, ਉਹ ਅੱਗੇ ਨਹੀਂ ਆਉਂਦੇ ਜਾਂ ਉਹਨਾਂ ਨੂੰ ਲੱਗਦਾ ਹੈਗਾ ਕਿ ਇਹਦਾ ਕੋਈ ਹੱਲ ਨਹੀਂ ਹੈ, ਤਾਂ ਉਹਨਾਂ ਦਾ ਹੱਥ ਫੜ ਕੇ ਅਸੀਂ, ਸਾਡੀ ਕੋਸ਼ਿਸ਼ ਹੈਗੀ ਕਿ ਜਿੱਥੇ ਛੁਡਾਉਣਾ ਇੱਕ ਗੱਲ ਹੈਗੀ ਕਿ ਉਹਨਾਂ ਨੂੰ ਮੈਡੀਸਿਨ ਦਈਏ, ਇੱਕ ਐਟਮੋਸਫੀਅਰ ਦਈਏ, ਉਹਨਾਂ ਦੀ ਕਾਉਂਸਲਿੰਗ ਕਰੀਏ, ਫੈਮਿਲੀ ਦੀ ਵੀ ਕਾਉਂਸਲਿੰਗ ਕਰੀਏ ਤੇ ਨਾਲ ਹੀ ਨਾਲ ਸਕਿੱਲ, ਜਿਹਦੇ 'ਤੇ ਸਾਡਾ ਫੋਕਸ ਹੈਗਾ।
ਹੂੰ ਹੂੰ
ਹੁਣ ਵੀ ਸਾਡਾ ਆਰ ਸੀ ਟੀ ਦੇ ਨਾਲ ਇੱਕ ਸਾਕੇਤ ਹੋਸਪਿਟਲ ਵਿੱਚ ਪ੍ਰੋਗਰਾਮ ਚੱਲ ਰਿਹਾ ਡੇਅਰੀ ਫਾਰਮਿੰਗ ਦਾ, ਤਾਂ ਜੋ ਵੀ ਕਿੱਤਾ ਉਹ ਕਰਨਾ ਚਾਹੁੰਦੇ ਹੈਗੇ, ਕਿਉਂਕਿ ਜਦੋਂ ਬਿਜ਼ੀ ਰਹਿਣਗੇ, ਰੋਜ਼ਗਾਰ ਰਹੂਗਾ, ਸਵੈ ਰੋਜ਼ਗਾਰ ਰਹੂਗਾ, ਤਾਂ ਹੀ ਇੱਕ ਉਹਨਾਂ ਨੂੰ ਵੀ ਇੱਕ ਇੰਪੋਰਟੈਂਸ ਮਹਿਸੂਸ ਹੁੰਦੀ ਹੈ ਤੇ ਇਸ ਲਤ 'ਚ ਦੁਬਾਰਾ ਨਹੀਂ ਜਾਂਦੇ। ਤਾਂ ਉਸੇ ਦੀ ਲਗਾਤਾਰਤਾ ਵਿੱਚ ਵੇਰੀਅਸ ਕੋਰਸਿਸ ਵੀ ਅਸੀਂ ਐਕਸਪਲੋਰ ਕਰ ਰਹੇ ਹਾਂ ਕਿ ਜੇਕਰ ਉਹ ਕਹਿੰਦੇ ਆ ਡੇਅਰੀ ਵਿੱਚ ਇਲੈਕਟ੍ਰੀਸ਼ੀਅਨ ਪੜ੍ਹੇ ਲਿਖੇ ਹੈਗੇ, ਕੰਪਿਊਟਰ ਦਾ ਕੋਰਸ, ਨਾਲ ਹੀ ਨਾਲ ਜੇਕਰ ਕੋਰਸ ਤੋਂ ਬਾਅਦ ਕਿਸੇ ਨੂੰ ਲੋਨ ਜਾਂ ਫਿਰ ਸੈਲਫ ਐਮਪਲੋਇਮੈਂਟ ਵਾਸਤੇ ਕੋਈ ਰਿਕੁਆਇਰਮੈਂਟ ਹੈ, ਤਾਂ ਪੂਰੀ ਇਹਦੀ ਕੋਸ਼ਿਸ਼ ਰਹੂਗੀ ਕਿ ਅਸੀਂ ਪੂਰੀ ਹੈਂਡ ਹੋਲਡਿੰਗ ਕਰੀਏ, ਚਾਹੇ ਪ੍ਰੋਬਲਮ ਕਿੰਨੀ ਵੀ ਵੱਡੀ ਹੋ, ਸੁਸਾਇਟੀ ਦੇ ਯੋਗਦਾਨ ਜਾਂ ਉਹਨਾਂ ਦੇ ਸਹਾਰੇ ਤੋਂ ਬਿਨਾਂ ਨਹੀਂ ਹੋ ਸਕਦੀ। ਤਾਂ ਮੇਰੀ ਸਾਰਿਆਂ ਨੂੰ ਇਹੀ ਅਪੀਲ ਹੈਗੀ ਕਿ ਤੁਸੀਂ ਸਾਹਮਣੇ ਆਓ। ਇੱਕ ਪਾਸੇ ਜਿੱਥੇ ਐਨਫੋਰਸਮੈਂਟ ਵਾਸਤੇ ਇਨਫੋਰਮੇਸ਼ਨ ਦੇਣ ਦੀ ਗੱਲ ਹੈਗੀ, ਉਹ ਇੱਕ ਪਾਸਾ ਹੈਗਾ, ਦੂਜੇ ਪਾਸੇ ਆਪਣੇ ਹੀ ਬੰਦੇ, ਆਪਣੇ ਹੀ ਜਵਾਕ ਹੈਗੇ, ਉਹਨਾਂ ਦਾ ਆਪਾਂ ਹੈਂਡ ਹੋਲਡ ਕਰਨਾ ਹੈ ਤੇ ਉਹਨਾਂ ਨੂੰ ਇਹੋ ਜਿਹਾ ਆਪਾਂ ਐਟਮੋਸਫੀਅਰ ਦਈਏ ਕਿ ਉਹ ਵਾਪਸ ਇਸ ਲਤ ਵੱਲੋਂ ਵੱਲ ਵਜ ਨਾ ਵੜਨ, ਤੇ ਨਾਲ ਹੀ ਨਾਲ ਇੱਕ ਸੁਸਾਇਟੀ 'ਚ ਵੀ ਡੈਟਰੈਂਸ ਫੈਕਟਰ ਹੋਣ ਕਿ ਆਪਾਂ ਖੜ੍ਹੇ ਹਾਂ ਜੋ ਵੀ ਆਪਣਾ ਬੱਚਾ ਹੈ ਉਹਦੇ ਨਾਲ, ਕਿ ਉਹਦੀ ਮਦਦ ਵੀ ਕਰਾਂਗੇ ਔਰ ਜੋ ਗਲਤ ਕਰੂਗਾ ਉਹਦੇ ਖਿਲਾਫ ਕਾਰਵਾਈ ਵੀ ਕਰਾਂਗੇ।
Thank you.